ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮੇ ਮਿਟਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਮਤ ਦੇ ਕਿਰਪਾ ਦੇ ਨਾਲ ਗੁਰਬਾਣੀ ਦੀ ਵਿਚਾਰ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਜੋ ਇਹ ਪਾਵਨ ਸ਼ਬਦ ਦੀ ਆਪਾਂ ਵਿਚਾਰ ਕਰਨ ਲੱਗੇ, ਇਹ ਪਾਵਨ ਸ਼ਬਦ ਰਾਮਕਲੀ ਰਾਗ ਦੇ ਵਿੱਚ ਘਰ ਦੂਜਾ ਭਗਤ ਨਾਮਦੇਵ ਜੀ ਦੀ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ। ਇਸ ਪਾਵਨ ਸ਼ਬਦ ਵਿੱਚ ਬਾਬਾ ਜੀ ਜੋ ਬਖਸ਼ਿਸ਼ ਕਰ ਰਹੇ ਨੇ, ਰਹਿਮਤ ਕਰਦੇ ਨੇ ਕਿ ਜੋ ਪੁਰਾਤਨ ਸਮਿਆਂ ਤੋਂ ਲੋਕ ਧਾਰਮਿਕ ਕਰਮਕਾਂਡ ਕਰਕੇ ਹੀ ਆਪਣੇ ਆਪ ਨੂੰ ਮੁਕਤ ਸਮਝਦੇ ਸਨ, ਪਰ ਪਰਮਾਤਮਾ ਦੇ ਨਾਮ ਤੋਂ ਕੋਹਾਂ ਦੂਰ ਸਨ। ਇਸ ਪਾਵਨ ਸ਼ਬਦ ਵਿੱਚ ਬਾਬਾ ਨਾਮਦੇਵ ਜੀ ਬੰਦਗੀ ਕਰਨ ਦੀ, ਪਰਮੇਸ਼ਰ ਦੇ ਨਾਮ ਦੀ ਕਮਾਈ ਕਰਨ ਦੀ ਗੱਲ ਕਰਦੇ ਨੇ ਕਿ ਨਾਮ ਦੀ ਕਮਾਈ ਤੋਂ ਬਿਨਾਂ ਅੱਗੇ ਤੁਹਾਡਾ ਪਰਮਾਤਮਾ ਦੇ ਦਰ ਤੇ ਆਧਾਰ ਨਹੀਂ ਹੋਣਾ, ਭਾਵ ਕਿ ਤੁਹਾਡਾ 84 ਤੋਂ ਖਹਿੜਾ ਨਹੀਂ ਛੁੱਟਣਾ ਹੈ। ਜੋ ਸੰਸਾਰੀ ਪਦਾਰਥ ਦਾਨ ਕਰਦੇ ਹੋ ਤੇ ਪਰਮਾਤਮਾ ਨੇ ਦਿੱਤੇ ਹੋਏ ਹਨ। ਸਰੀਰ ਦਾਨ ਕਰ ਦੋਗੇ, ਸਰੀਰ ਵੀ ਤੇ ਰੱਬ ਦਾ ਹੀ ਹੈ, ਉਸੇ ਨੇ ਦਿੱਤਾ। ਜ਼ਮੀਨ ਦਾਨ ਕਰ ਦੋਗੇ, ਜ਼ਮੀਨ ਵੀ ਤੇ ਪਰਮਾਤਮਾ ਨੇ ਦਿੱਤੀ ਹੈ। ਸੋ ਜਿਹੜੇ ਵੀ ਸੰਸਾਰੀ ਜੋ ਵੀ ਤੁਹਾਡੇ ਕੋਲੇ ਪਰਮਾਤਮਾ ਨੇ ਦਿੱਤਾ, ਤੁਸੀਂ ਉਹ ਦਾਨ ਕਰਦੇ ਹੋ, ਬਾਬਾ ਜੀ ਰਹਿਮਤ ਕਰਦੇ ਨੇ। ਬਨਾਰਸੀ ਤਪ ਕਰੇ ਉਲਟ ਤੀਰਥ ਮਰੇ, ਅਗਨ ਦਏ ਕਾਇਆ ਕਲਪ ਕੀਜੇ, ਅਸਮੇਧ ਜਗ ਕੀਜੇ, ਸੋਨਾ ਗਰਭ ਦਾਨ ਦੀਜੇ, RAM ਨਾਮ ਸਰ ਤਉ ਨ ਪੂਜੇ। ਬਾਬਾ ਨਾਮਦੇਵ ਜੀ ਬਖਸ਼ਿਸ਼ ਕਰਦੇ ਨੇ, ਕਿਰਪਾ ਕਰਦੇ ਹਨ ਕਿ ਹੇ ਮੇਰੇ ਮਨ, ਜੇ ਤੂੰ ਕਾਸੀ ਦੇ ਵਿੱਚ ਚਲਾ ਜਾਵੇਂ, ਜਿਹੜਾ ਸਨਾਤਨ ਧਰਮ ਦਾ ਵੱਡਾ ਤੀਰਥ ਮੰਨਿਆ ਗਿਆ ਹੈ, ਔਰ ਕਾਸੀ ਵਿੱਚ ਜਾ ਕੇ ਕਹਿਣ ਲੱਗੇ ਉਲਟਾ ਲਟਕ ਕੇ, ਪੈਰਾਂ ਨੂੰ ਤਾਂਹ ਬੰਨ੍ਹ ਕੇ ਤੇ ਪੁੱਠਾ ਲਟਕ ਕੇ ਤੂੰ ਤਪ ਕਰਨ ਲੱਗ ਜਾਵੇਂ, ਔਰ ਉਸ ਤੀਰਥ ਤੇ ਜਾ ਕੇ ਕਹਿਣ ਲੱਗੇ ਸਰੀਰ ਤਿਆਗ ਦੇਵੇਂ, ਤਪ ਕਰ ਕਰਕੇ ਆਪਣੀ ਜ਼ਿੰਦਗੀ ਸਾਰੀ ਸਵਾਸਾਂ ਪੂੰਜੀ ਉੱਥੇ ਹੀ ਮੁਕਾ ਦੇਵੇਂ, ਉੱਥੇ ਹੀ ਮੁੱਕ ਜਾਵੇਂ। ਉੱਥੇ ਜਾ ਕੇ ਕਹਿਣ ਲੱਗੇ ਧੂਣੀਆਂ ਤਾਪੇ ਤੇ ਕਹਿਣ ਲੱਗੇ ਯੋਗ ਅਭਿਆਸ ਕਰੇ, ਕਹਿਣ ਲੱਗੇ ਬਾਬਾ ਨਾਮਦੇਵ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਬਨਾਰਸੀ ਤਪ ਕਰੇ, ਉਲਟ ਤੀਰਥ ਮਰੇ, ਅਗਨ ਦਹੇ, ਭਾਵ ਕਿ ਧੂਣੇ ਲਾ ਲਾ ਕੇ ਕਾਇਆ ਨੂੰ ਆਪਦੀ ਨੂੰ ਅਗਨ ਦੇ ਹਵਾਲੇ ਕਰ ਦੇਵੇਂ, ਭਾਵ ਇੰਨੀ ਬੰਦਗੀ ਕਰੇ, ਇੰਨਾ ਤਪ ਕਰੇ ਉੱਥੇ ਬੈਠ ਕੇ। ਕਾਇਆ ਕਲਪ ਕੀਜੇ, ਤੇ ਕਾਇਆ ਨੂੰ ਕਹਿਣ ਲੱਗੇ ਭਾਵ ਕਲਪਨਾ ਦੇ ਵਿੱਚ ਪਾ ਦੇਵੇਂ, ਔਰ ਕਾਇਆ ਜਿਹੜੀ ਤੇਰੀ ਹੈ ਉਹਨੂੰ ਤੂੰ ਇੱਦਾਂ ਦੇ ਤਪ ਕਰਕੇ ਅੱਗਾਂ ਦੇ ਵਿੱਚ ਕੋਲੇ ਬੈਠ ਕੇ ਗਰਮੀਆਂ ਦੇ ਵਿੱਚ ਜਿਵੇਂ ਲੋਕ ਧੂਣੀਆਂ ਤਾਪਦੇ ਨੇ, ਪੋਹ ਮਾਘ ਦੇ ਵਿੱਚ ਜਲ ਧਾਰੇ ਕਰਦੇ ਨੇ। ਸੋ ਅਸਮੇਧ ਜੱਗ ਕੀਜੇ, ਭਾਵ ਤੂੰ ਅਸਮੇਧ ਜੱਗ ਵੀ ਕਰੇ, ਭਾਵ ਘੋੜੇ ਦਾਨ ਕਰਦੇ, ਸੋਨਾ ਗਰਭ ਦਾਨ ਦੀਜੇ, ਸੋਨਾ ਦਾਨ ਕਰੇ ਬਿਨਾਂ ਦਿਖਾਵੇ ਤੋਂ, ਔਰ RAM ਨਾਮ ਸਰ ਤਉ ਨਾ ਪੂਜੇ। ਫੇਰ ਵੀ ਇਹ ਤੇਰੇ ਸਾਰੇ ਕੀਤੇ ਹੋਏ ਕਰਮ ਕਾਂਡ, ਕੀਤੇ ਹੋਏ ਦਾਨ ਪੁੰਨ ਪਰਮਾਤਮਾ ਦੇ ਨਾਮ ਦੇ ਬਰਾਬਰ ਨਹੀਂ ਪੁੱਜ ਸਕਦੇਗੇ। ਰਹਿਮਤ ਕਰਦੇ ਨੇ, ਛੋੜ ਛੋੜ ਰੇ ਪਖੰਡੀ ਮਨ, ਕਪਟ ਨ ਕੀਜੇ, ਹਰ ਕਾ ਨਾਮ ਨਿਤ ਨਿਤੇ ਲੀਜੇ। ਨਿਤ, ਹਰ ਰੋਜ਼ ਨਿਤ, ਹਰ ਰੋਜ਼ ਪਰਮਾਤਮਾ ਦੇ ਮੇਰੇ ਮਨ, ਹੇ ਪਖੰਡ ਕਰਨ ਵਾਲੇ ਮਨਾ, ਤੂੰ ਧਾਰਮਿਕ ਲਿਬਾਸ ਪਾਏ ਨੇ, ਬੜਾ ਧਾਰਮਿਕ ਰੰਗ ਦੇ ਕੱਪੜੇ ਪਾਏ ਨੇ, ਬੜਾ ਤੂੰ ਲੋਕਾਂ ਨੂੰ ਛਲਣ ਵਾਸਤੇ ਵੀ ਇਹ ਬਹੁਤ ਵੱਡਾ ਧਰਮੀ ਬਣ ਗਿਆ। ਇਹਨਾਂ ਕਪਟਾਂ ਨੂੰ ਛੱਡ ਦੇ, ਇਹਨਾਂ ਦਿਖਾਵਿਆਂ ਨੂੰ ਛੱਡ ਦੇ ਤੇ ਉਸ ਪਰਮੇਸ਼ਰ ਦੀ ਬੰਦਗੀ ਵਿੱਚ ਜੁੜ ਜਾ, ਉਸ ਨਾਮ ਦੀ ਕਮਾਈ ਕਰ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਭਰੀਏ ਮਤ ਪਾਪਾਂ ਕੇ ਸੰਗੋ, ਧੋਪੇ ਨਾਵੇਂ ਕੇ ਰੰਗ। ਨਾਮ ਦਾ ਰੰਗ ਚੜ੍ਹੇਗਾ, ਨਾਮ ਦੀ ਕਮਾਈ ਕਰੇਗਾ। ਕਿਰਪਾ ਕਰਦੇ ਨੇ ਬਾਬਾ ਨਾਮਦੇਵ ਜੀ। ਗੰਗਾ ਜੋ ਗੋਦਾਵਰ ਜਾਈਏ, ਕੁੰਭ ਜੋ ਕਦਾਰੇ ਨਹਾਈਏ, ਗੋਮਤੀ ਸਸ ਗਊ ਦਾਨ ਕੀਜੇ, ਕੋਟ ਜੋ ਤੀਰਥ ਕਰੇ, ਤਨ ਜੋ ਹਿਮਾਲੇ ਗਾਰੇ, RAM ਨਾਮ ਸਰ ਤਉ ਨ ਪੂਜੇ, ਗੰਗਾ ਜੋ ਗੋਦਾਵਰ ਜਾਈਏ। ਕਿਉਂਕਿ ਗੰਗਾ ਦਾ ਜਿਹੜਾ ਇਸ਼ਨਾਨ ਹੈ ਉਹ ਮਹਾਨ ਮੰਨਿਆ ਗਿਆ ਸੀ। ਕਹਿਣ ਲੱਗੇ ਚਾਹੇ ਹੇ ਮੇਰੇ ਮਨ ਤੂੰ ਗੰਗਾ ਤੇ ਜਾ ਕੇ, ਤੀਰਥਾਂ ਤੇ ਜਾ ਕੇ, ਗੋਦਾਵਰੀ ਤੇ ਜਾ ਕੇ, ਤੀਰਥਾਂ ਤੇ ਜਾ ਕੇ, ਕਹਿਣ ਲੱਗੇ ਕੇਦਾਰਨਾਥ ਜਾ ਕੇ, ਤੀਰਥਾਂ ਤੇ ਜਾ ਕੇ ਤੂੰ ਇਸ਼ਨਾਨ ਕਰੇ, ਤੂੰ ਗੋਮਤੀ ਨਦੀ ਦੇ ਜਾ ਕੇ ਵੀ ਹਜ਼ਾਰਾਂ ਗਊਆਂ ਦਾਨ ਕਰ ਦੇਵੇਂ, ਔਰ ਕਹਿਣ ਲੱਗੇ ਕਰੋੜਾਂ ਵਾਰੀ ਤੂੰ ਤੀਰਥਾਂ ਦੀ ਯਾਤਰਾ ਕਰੇ, ਸਾਹਿਬ ਕਿਰਪਾ ਕਰਦੇ ਨੇ, ਰਹਿਮਤ। ਕੋਟ ਜੋ ਤੀਰਥ ਕਰੇ, ਕਰੋੜਾਂ ਤੀਰਥ ਕਰੇ ਤੂੰ, ਕੋਈ ਤੀਰਥ ਤੇ ਛੱਡੇ ਹੀ ਨਾ, ਹਰ ਤੀਰਥ ਤੇ ਜਾਵੇਂ। ਤਨ ਜੋ ਹਿਮਾਲੇ ਗਾਰੇ, ਆਪਣਾ ਸਰੀਰ ਹਿਮਾਲਿਆ ਪਰਬਤ ਦੀਆਂ ਬਰਫਾਨੀ ਪਹਾੜੀਆਂ ਦੇ ਵਿੱਚ ਗਾਲ ਦੇਵੇਂ ਨਾ, ਉੱਥੇ ਬੰਦਗੀ ਤਪ ਕਰ ਕਰਕੇ RAM ਨਾਮ ਸਰ ਤਉ ਨ ਪੁੱਜੇ। ਜੇ ਤੂੰ ਨਾਮ ਨਹੀਂ ਜਪਦਾ ਤੇ ਇਹ ਕਹਿਣ ਲੱਗੇ ਤੇਰਾ ਕੀਤਾ ਹੋਇਆ ਕਰਮ ਕਾਂਡ ਕਿਸੇ ਲੇਖੇ ਨਹੀਂ ਪੈਣਾ। ਅੱਗੇ ਬਾਬਾ ਨਾਮਦੇਵ ਜੀ ਭਗਤ ਜੀ ਕਿਰਪਾ ਕਰਦੇ, ਅਸ ਦਾਨ, ਗੱਜ ਦਾਨ, ਸੇਜਾ ਨਾਰੀ ਭੂਮ ਦਾਨ, ਐਸੋ ਦਾਨ ਨਿਤ ਨਿਤ ਕੀਜੇ। ਬਾਬਾ ਨਾਮਦੇਵ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਅਸ ਦਾਨ ਭਾਵ ਤੂੰ ਘੋੜੇ ਦਾਨ ਕੀਤੇ, ਹਾਥੀ ਦਾਨ ਕੀਤੇ, ਗੱਜ ਦਾ ਮਤਲਬ ਹਾਥੀ, ਹਾਥੀ ਦਾਨ ਕਰਤੇ। ਸੇਜਾ ਨਾਰੀ ਜਿਹੜੀ ਤੇਰੀ ਔਰਤ ਸੀ, ਜਿਹੜੀ ਤੂੰ ਵਿਆਹ ਕੇ ਲਿਆਇਆ ਸੀ, ਸੋਹਣੀ ਸੁਨੱਖੀ ਔਰਤ ਨੂੰ ਤੂੰ ਸ਼ਿੰਗਾਰ ਕੇ ਗਹਿਣੇ ਗੱਟੇ ਪਾ ਕੇ ਉੱਥੇ ਬ੍ਰਾਹਮਣ ਨੂੰ ਦਾਨ ਕਰ ਦਿੱਤੀ। ਇਹ ਮੰਨਿਆ ਜਾਂਦਾ ਸੀ ਸਨਾਤਨ ਧਰਮ 'ਚ ਕਿ ਆਪਣੀ ਔਰਤ ਨੂੰ ਦਾਨ ਕਰਨਾ ਬਹੁਤ ਵੱਡਾ ਕਿ ਪੁੰਨ ਲੱਗਦਾ, ਤੇ ਆਪਣੇ ਆਪ ਨੂੰ ਆਰੇ ਨਾਲ ਚਿਰਾ ਕੇ ਤੇ ਘਰ ਵਾਲੀ ਨੂੰ ਦਾਨ ਕਰਕੇ ਤੇ ਕਹਿੰਦੇ ਸੁਰਗਾਂ 'ਚ ਜਾਂਦਾ। ਇਹ ਲੋਕ ਬੜੇ ਉਦੋਂ ਇਹ ਕੰਮ ਕਰਦੇ ਸੀ, ਤਾਂ ਹੀ ਮਹਾਰਾਜ ਨੂੰ ਕਹਿਣਾ ਪਿਆ, ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਉਹਨਾਂ ਨੂੰ ਠੱਗ ਕਹਿ ਕੇ, ਪਰ ਬਾਣੀ ਜਿਵੇਂ ਜਿਵੇਂ ਲੋਕਾਂ ਨੇ ਪੜ੍ਹੀ ਸੁਣੀ, ਫਿਰ ਲੋਕ ਹੌਲੀ ਹੌਲੀ ਇਹ ਕਰਮ ਕਾਂਡ ਤੋਂ ਦੂਰ ਹੁੰਦੇ ਗਏ। ਕਹਿਣ ਲੱਗੇ ਸੇਜਾ ਨਾਰੀ ਭੂਮ ਦਾਨ, ਜਿਹੜਾ ਤੇਰੇ ਕੋਲੇ ਭੂਮੀ ਸੀ, ਜ਼ਮੀਨ ਜਾਇਦਾਦ ਸੀ, ਜਦੋਂ ਘਰ ਵਾਲੀ ਤਾਂ ਦਾਨ ਕਰਤੀ, ਆਪ ਮਰ ਗਿਆ, ਤੇ ਫਿਰ ਹੁਣ ਕਿਸੇ ਨੇ ਤਾਂ ਸਾਂਭਣੀ ਸੀ ਉਹ। ਕਹਿਣ ਲੱਗੇ ਉਹ ਵੀ ਕੋਈ ਹੋਰ ਨਾ ਰੋਕ ਲਿਓ, ਉਹ ਵੀ ਤੂੰ ਬ੍ਰਾਹਮਣ ਨੂੰ ਦੇ ਦੀਂ। ਕਹਿਣ ਲੱਗੇ ਭਾਵ ਕਿ ਭੂਮ ਦਾਨ ਵੀ ਕਰਤੀ। ਐਸੋ ਦਾਨ ਨਿਤ ਨਿਤ ਕੀਜੇ, ਇਹੋ ਜਿਹੇ ਦਾਨ ਇੱਕ ਵਾਰੀ ਨੂੰ ਤੂੰ ਚਾਹੇ ਨਿੱਤ ਕਰੀ ਜਾ, ਹਰ ਰੋਜ਼ ਹੀ ਘਰ ਵਾਲੀ ਦਾਨ ਕਰਦੇ, ਹਰ ਰੋਜ਼ ਹੀ ਜ਼ਮੀਨਾਂ ਦਾਨ ਕਰੀ ਜਾ। ਆਤਮ ਜੋ ਨਿਰਮੈਲ ਕੀਜੇ, ਆਪ ਬਰਾਬਰ ਕੰਚਨ ਦੀਜੇ, RAM ਨਾਮ ਸਰ ਤਉ ਨ ਪੂਜੇ। ਬਾਬਾ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਕਹਿਣ ਲੱਗੇ ਤੂੰ ਜੇ ਆਪਣੀ ਸਾਰੀ ਜ਼ਿੰਦਗੀ ਇਹਨਾਂ ਕੰਮਾਂ ਤੇ ਲਾ ਦੇਵੇਂ, ਇੰਨੀ ਭੇਟਾ ਦੇ ਦੇਵੇਂ, ਆਪਣੇ ਬਰਾਬਰ ਤੋਲ ਕੇ ਤੂੰ ਸੋਨਾ ਵੀ ਦਾਨ ਕਰ ਦੇਵੇਂ। ਆਤਮ ਜੋ ਨਿਰਮੈਲ ਕੀਜੇ, ਆਪਣੇ ਬਰਾਬਰ ਸੋਨਾ ਤੋਲ ਕੇ ਦਾਨ ਕਰ ਦੇਵੇਂ। ਕਹਿਣ ਲੱਗੇ ਆਪ ਬਰਾਬਰ ਕੰਚਨ ਦੀਜੇ, ਤੇ ਫੇਰ ਵੀ ਕਹਿਣ ਲੱਗੇ ਪਰਮਾਤਮਾ ਦੇ ਨਾਮ ਤੱਕ ਤੇਰਾ ਕੀਤਾ ਹੋਇਆ ਕਰਮ ਕਾਂਡ ਨਹੀਂ ਪੁੱਜੇਗਾ। RAM ਨਾਮ ਸਰ ਤਉ ਨਾ ਪੂਜੇ। ਕੁਝ ਲੋਕ ਕਹਿੰਦੇ ਨਾਮਦੇਵ ਜੀ ਭਾਵ ਕਿ ਪੱਥਰਾਂ ਨੂੰ ਪੂਜਦਾ ਸੀ, ਦੇਵੀ ਦੇਵਤਿਆਂ ਦੀਆਂ ਮੜ੍ਹੀ ਮੂਰਤੀਆਂ ਨੂੰ ਪੂਜਦਾ ਸੀ। ਬਾਬਾ ਨਾਮਦੇਵ ਜੀ ਤੇ ਕਹਿ ਰਹੇ ਨੇ ਇਹ ਕਿਸੇ ਵੀ ਕੰਮ ਨਹੀਂ ਗਿਆ ਪੱਥਰਾਂ ਦੀ ਪੂਜਾ ਕਰਨੀ, ਪਰਮਾਤਮਾ ਦੇ ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ ਹੈ। ਬਾਬਾ ਨਾਮਦੇਵ ਜੀ ਇਸ ਗੱਲ ਨੂੰ ਖੁੱਲ੍ਹ ਕੇ ਕਰ ਰਹੇ ਨੇ। ਔਰ ਮਨੇ ਨਾ ਕੀਜੇ ਰੋਸ, ਜਮੇ ਨਾ ਦੀਜੇ ਦੋਸ਼, ਨਿਰਮਲ ਨਿਰਮਾਨ ਪਦ ਚੀਨ ਲੀਜੇ। ਕਹਿਣ ਲੱਗੇ ਭਾਈ ਹੁਣ ਗੱਲ ਸੁਣ ਲਓ, ਬਾਬਾ ਨਾਮਦੇਵ ਜੀ ਕਹਿਣ ਲੱਗੇ ਇਹ ਨਾ ਹੋਵੇ ਵੀ ਤੁਸੀਂ ਸਿਮਰਨ ਕੀਤਾ ਨਹੀਂ, ਬੰਦਗੀ ਕੀਤੀ ਨਹੀਂ, ਤੇ ਫਿਰ ਤੁਸੀਂ ਜਮਾਂ ਨੂੰ ਦੋਸ਼ ਦਿਓ, ਜਮਰਾਜ ਨੂੰ ਦੋਸ਼ ਦਿਓ ਵੀ ਇਹਨੇ ਸਾਨੂੰ ਤਸੀਹੇ ਦਿੱਤੇ ਨੇ, ਧਰਮਰਾਜ ਨੂੰ ਦੋਸ਼ ਦਿਓ। ਕਹਿਣ ਲੱਗੇ ਦੋਸ਼ੀ ਤੁਸੀਂ ਹੋ। ਮਨੇ ਨ ਕੀਜੇ ਰੋਸ, ਜਮੇ ਨ ਦੀਜੇ ਦੋਸ਼, ਨਿਰਮਲ ਨਿਰਮਾਨ ਪਦ ਚੀਨ ਲੀਜੇ। ਇਸ ਕਰਕੇ ਉਹਨਾਂ ਨੂੰ ਦੋਸ਼ ਦੇਣ ਦੀ ਥਾਂ ਤੇ ਆਪਣੀ ਆਤਮਾ ਨੂੰ ਪਵਿੱਤਰ ਕਰੋ ਤੇ ਵਾਸ਼ਨਾ ਰਹਿਤ ਕਰੋ, ਔਰ ਵਿਕਾਰਾਂ ਤੋਂ ਬਚੋ, ਔਰ ਨਸ਼ਿਆਂ ਤੋਂ ਬਚੋ, ਔਰ ਨਿੰਦਿਆ ਚੁਗਲੀ ਤੋਂ ਬਚੋ, ਮਾੜੇ ਕਰਮਾਂ ਤੋਂ ਬਚੋ, ਚੰਗੇ ਕਰਮ ਕਮਾਓ। ਜਸਰਤ ਰਾਏ ਨੰਦ ਰਾਜਾ ਮੇਰਾ ਰਾਮਚੰਦ, ਪਰਵੇ ਨਾਮਾ ਤਤ ਰਸ ਅੰਮ੍ਰਿਤ ਪੀਜੇ। ਸੋ ਬਾਬਾ ਨਾਮਦੇਵ ਜੀ ਕਹਿੰਦੇ ਨੇ ਮੈਂ ਸਾਰੇ ਰਸਾਂ ਦਾ ਮੂਲ ਰਸ ਆ ਜਿਹੜਾ ਪਰਮਾਤਮਾ ਦਾ ਨਾਮ ਹੀ ਪੀਤਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਮੈਂ। ਸੋ ਉਸ ਰਾਜਾ ਰਾਮਚੰਦ ਜੋ ਰਾਜਾ ਪਰਮਾਤਮਾ ਅਕਾਲ ਪੁਰਖ ਜਸਰਤ ਦਾ ਪੁੱਤਰ ਸੀ, ਕਹਿਣ ਲੱਗੇ ਉਸ ਪਰਮਾਤਮਾ ਦੇ ਨਾਲ ਮੈਂ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਿਆ, ਮੈਂ ਕਿਸੇ ਦੇਹਧਾਰੀ ਦੇ ਨਾਲ, ਕਿਸੇ ਫੋਟੋ ਨਾਲ ਨਹੀਂ ਜੁੜਿਆ। ਮੈਂ ਹਰ ਅਵਤਾਰ ਹਰ ਦਾ ਸਤਿਕਾਰ ਕਰਦਾ, ਪਰ ਨਾਮ ਪਰਮਾਤਮਾ ਦਾ ਜਪਦਾ। ਹੁਣ 10 ਗੁਰੂ ਹੋਏ ਨੇ, ਸਿੱਖ ਗੁਰੂਆਂ ਦਾ ਸਿਮਰਨ ਨਹੀਂ ਕਰਦੇ। ਗੁਰੂਆਂ ਨੇ ਕਿਹਾ ਸਿਮਰਨ ਪਰਮਾਤਮਾ ਦਾ ਕਰੋ, ਚਾਹੇ ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਵਿੱਚ ਤੇ ਪਰਮਾਤਮਾ ਵਿੱਚ ਸੇਵਕ ਨੂੰ ਕੋਈ ਭਿੰਨ ਭਾਵ ਨਹੀਂ ਰੱਖਣਾ ਚਾਹੀਦਾ ਵੀ ਗੁਰੂ ਹੋਰ ਹੈ ਤੇ ਪਰਮਾਤਮਾ ਹੋਰ ਹੈ। ਪਰ ਫਿਰ ਵੀ ਗੁਰੂ ਨੇ ਕਿਹਾ ਜੋ ਹਮਕੋ ਪਰਮੇਸ਼ਰ ਉਚਰੇ ਸਭ ਨਰਕ ਕੁੰਡ ਮੇ ਪਰੇ। ਮੋਹ ਕੋ ਦਾਸ ਤਵਨ ਕਾ ਜਾਨੋ, ਮੋਹ ਮੇ ਤਾਸ ਮੇ ਭੇਦ ਨ ਰੰਚ ਪਛਾਨੋ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਜੱਗ ਨੂੰ ਤਮਾਸ਼ਾ ਦੱਸਿਆ ਦਸਵੇਂ ਪਾਤਸ਼ਾਹ ਨੇ ਤੇ ਪੂਜਾ ਪਰਮਾਤਮਾ ਦੀ ਦੱਸੀ ਆ। ਪਰਚਾ ਉਸ ਪਰਮੇਸ਼ਰ ਦੇ ਨਾਮ ਦਾ ਪੜ੍ਹਨਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ, ਅੱਗੇ ਸੋਝੀ ਬਖਸ਼ਣ। ਬੁਲਾਓ ਫਤਿਹ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।